ਹੈਗਾ। ਐ ਕਿਵੇਂ ਗਲਤੀ ਨਾਲ ਪੈ ਗਈ ਯਾਰ? ਜਵਾਕ ਦਾ ਸਾਡੇ ਦਾ ਬੁਰਾ ਹਾਲ ਹੋ ਰਿਹਾ ਯਾਰ।
ਤੁਸੀਂ ਗੰਦ
ਚੰਗੀ ਗੱਲ ਥੋੜੀ ਹੈ ਤੇਰੇ ਵਾਸਤੇ ਯਾਰ।
ਬਾਈ, ਮੈਂ ਜਾਣ ਕੇ ਤਾਂ ਨਹੀਂ ਪਾਈ।
ਇਹਦੇ ਗੱਡੀ ਦਾ ਨੰਬਰ ਨੋਟ ਕਰੋ, ਖੜ ਜਾਓ। ਇਹ ਗੱਡੀ ਦਾ ਨੰਬਰ ਨੋਟ ਕਰਦੇ, ਖੜ ਜਾ। ਮੈਂ ਜਾਣਾ ਥਾਣੇ ਜਾਊਂਗਾ ਮੈਂ। ਮੈਂ ਥਾਣੇ ਜਾਊਂ। ਤੁਸੀਂ ਗੰਦ ਪਾ ਰੱਖਿਆ ਇੱਥੇ। HR 62 5720, HR 62 5720।
ਇਹ ਤਾਂ ਹੱਦ ਹੀ ਹੋ ਗਈ ਹੈ। ਇੱਕ ਪਿਤਾ ਦੇ ਵੱਲੋਂ ਘਰ ਦੇ ਵਿੱਚ ਬਿਮਾਰ ਬੱਚੇ ਦੇ ਲਈ ਡਾਕਟਰੀ ਸਲਾਹ ਦੇ ਚੱਲਦਿਆਂ ਸ਼ਹਿਰ ਦੇ ਮੇਨ ਚੌਕ ਦੇ ਵਿੱਚ ਖੜੇ ਇੱਕ ਪ੍ਰਵਾਸੀ ਤੋਂ ਛੋਲਿਆਂ ਦਾ ਸੂਪ ਲੈ ਲਿਆ ਗਿਆ, ਜਾ ਕੇ ਆਪਣੇ ਬਿਮਾਰ ਬੱਚੇ ਨੂੰ ਪਿਆਇਆ ਗਿਆ। ਪਰ ਉਸ ਵੇਲੇ ਵੱਡੀ ਹੈਰਾਨੀ ਹੋਈ ਹੈ ਜਦੋਂ ਸੂਪ ਦੇ ਵਿੱਚ ਮਰੀ ਹੋਈ ਮੱਕੜੀ ਨਿਕਲੀ ਹੈ। ਮਾਤਾ ਪਿਤਾ ਦੇ ਤਾਂ ਹੋਸ਼ ਹੀ ਉੱਡ ਗਏ, ਬਿਮਾਰ ਬੱਚੇ ਨੂੰ ਉਲਟੀਆਂ ਲੱਗ ਗਈਆਂ। ਇਸ ਤਰੀਕੇ ਦੀ ਵਾਰਦਾਤ ਸ਼ਹਿਰ ਦੇ ਵਾਰਡ ਨੰਬਰ 5 ਦੇ ਵਸਨੀਕ ਦੇ ਨਾਲ ਵਾਪਰੀ ਹੈ। ਉਸਨੇ ਤੁਰੰਤ ਚੌਂਕ ਦੇ ਵਿੱਚ ਖੜੇ ਪ੍ਰਵਾਸੀ ਮਜ਼ਦੂਰ ਦੀ ਗੱਡੀ ਨੂੰ ਜਾ ਘੇਰਿਆ ਤੇ ਛੋਲਿਆਂ ਦੇ ਸੂਪ ਦੇ ਵਿੱਚ ਇਸ ਮੱਕੜੀ ਹੋਣ ਦਾ ਜਵਾਬ ਮੰਗਿਆ, ਜਿਸ ਤੋਂ ਬਾਅਦ ਪ੍ਰਵਾਸੀ ਮਜ਼ਦੂਰ ਜਵਾਬ ਦੇਣ ਦੇ ਵਿੱਚ ਆਨਾਕਾਨੀ ਕਰਦਿਆਂ ਹੋਇਆਂ ਮਾਫੀ ਮੰਗ ਕੇ ਖਹਿੜਾ ਛੁਡਾਉਣ ਲੱਗ ਪਿਆ।
ਆ ਮੱਕੜੀ ਡਿੱਗੀ ਪਈ ਆ ਭਰਾਵਾ, ਦੇਖ। ਆਹ ਕਿ ਡਿੱਗਦਾ ਕਾਹਤੋਂ ਹੈਗਾ? ਡਿੱਗ ਕਾਹਤੋਂ? ਐ ਕਿਵੇਂ ਗਲਤੀ ਹੋ ਗਈ ਯਾਰ? ਕਮਾਲ ਦੀ ਗੱਲ ਕੀ ਯਾਰ। ਜਵਾਕ ਸਾਡਾ ਉਲਟੀਆਂ ਲੱਗੀ ਜਵਾਕ ਨੂੰ ਸਾਡੇ ਨੂੰ ਯਾਰ। ਕਿੱਥੇ ਡਿੱਗਦੀ ਮੱਕੜੀ? ਕਿੱਥੇ ਡਿੱਗੀ? ਦੇਖੀ ਕਿੱਥੇ ਡਿੱਗੀ ਆ? ਆ ਪਈ ਆ ਮੱਕੜੀ ਆ, ਗੱਡੀ ਬੜਾ ਇਹ ਤੋਂ ਚੱਕੀ ਕੋਈ ਚੀਜ਼।
ਕੋਈ ਨਾ, ਕੋਈ ਨਾ, ਕੋਈ ਨਾ।
ਆ ਦੇਖ, ਆ ਮੱਕੜੀ ਲਿਕੜੀ ਆ ਬਾਈ ਸੂਪ ਚੋਂ।
ਤੁਸੀਂ ਯਾਰ ਕੀ ਖਵਾਈ ਨਾ ਜਮਾ।
ਆ ਬੰਦਾ ਹੈਗਾ, ਇੱਥੇ ਦੇਖ ਲਓ। ਆ ਬੰਦਾ ਹੈਗਾ। ਐ ਕਿਵੇਂ ਗਲਤੀ ਨਾਲ ਪੈ ਗਈ ਯਾਰ? ਜਵਾਕ ਦਾ ਸਾਡੇ ਦਾ ਬੁਰਾ ਹਾਲ ਹੋ ਰਿਹਾ ਯਾਰ।
ਤੁਸੀਂ ਗੰਦ
ਚੰਗੀ ਗੱਲ ਥੋੜੀ ਹੈ ਤੇਰੇ ਵਾਸਤੇ ਯਾਰ।
ਬਾਈ, ਮੈਂ ਜਾਣ ਕੇ ਤਾਂ ਨਹੀਂ ਪਾਈ ਯਾਰ।
ਇਹਦੇ ਗੱਡੀ ਦਾ ਨੰਬਰ ਨੋਟ ਕਰੋ, ਖੜ ਜਾਓ। ਇਹ ਗੱਡੀ ਦਾ ਨੰਬਰ ਨੋਟ ਕਰਦੇ, ਖੜ ਜਾ। ਮੈਂ ਜਾਣਾ ਥਾਣੇ ਜਾਊਂਗਾ ਮੈਂ। ਮੈਂ ਥਾਣੇ ਜਾਊਂ। ਤੁਸੀਂ ਗੰਦ ਪਾ ਰੱਖਿਆ ਇੱਥੇ। HR 62 5720, HR 62 5720। ਕਿਆ ਤੁਸੀਂ ਯਾਰ ਇੱਥੇ ਯਾਰ, ਹੈਂ?
ਚੱਲ ਗਾਲ ਨਾ ਕੱਢ।
ਸਾਰੇ ਭਈਆਂ ਨੇ ਤੇ ਗੰਦ ਪਾਇਆ ਹੋਇਆ। ਉਹ ਜਵਾਕ ਨੂੰ ਉਲਟੀਆਂ ਲੱਗੀਆਂ ਪਈਆਂ ਨੇ, ਪਹਿਲਾਂ ਬਿਮਾਰ ਹੈਗਾ ਯਾਰ ਉਹ।
ਓ ਯਾਰ, ਜਾਣ ਕੇ ਨਹੀਂ ਪਾਈ ਯਾਰ।
ਉਹ ਜਾਣ ਕੇ ਯਾਰ, ਇਹ ਕਿਵੇਂ ਪੈ ਗਈ ਵਿੱਚ ਮੇਰੇ? ਤੁਸੀਂ ਦੇਖ ਤਾਂ ਲਓ ਯਾਰ, ਮਾੜੀ ਮੋਟੀ ਸਫਾਈ ਨਾਲ ਕੰਮ ਕਰੋ ਯਾਰ। ਆਹ ਬੰਦਾ ਬਾਈ ਆ ਫੁਆਰਾ ਚੌਂਕ ਤੇ ਖੜਦਾ, ਦੇਖ ਲਓ। ਆਹ ਫੁਆਰਾ ਚੌਂਕ ਤੇ ਖੜਦਾ ਇੱਥੇ। ਵੀਰੇ, ਦੇਖ ਕੇ ਚੀਜ਼ ਖਾਣ ਦੇ, ਦੇਖ ਕੇ ਲਓ ਚੀਜ਼ ਕੋਈ ਵੀ ਲੈਣੀ ਹੈ, ਠੀਕ ਹੈ ਨਾ? ਐਡੀ ਵੱਡੀ ਮੱਕੜੀ ਲਿਕੜੀ ਵਿੱਚੋਂ। ਆਹ ਬੰਦਾ ਦੇਖ ਲਓ ਧਿਆਨ ਨਾਲ ਬਾਈ। ਵੀਡੀਓ ਨੂੰ ਸ਼ੇਅਰ ਕਰਿਓ ਅੱਗੇ ਅੱਗੇ, ਜਵਾਕਾਂ ਨੂੰ ਆਪਦੇ ਬਚਾ ਰੱਖੋ, ਠੀਕ ਹੈ ਨਾ? ਸਾਡਾ ਬੱਚਾ ਤਾਂ ਬਿਮਾਰ ਹੋ ਗਿਆ, ਉਲਟੀਆਂ ਲੱਗ ਰਹੀ ਉਹਨੂੰ। ਯਾਰ ਤੂੰ ਇਹ ਕੰਮ ਕੀ ਫੜਿਆ ਤੂੰ ਯਾਰ, ਇਹ ਗਲਤ ਯਾਰ।
यार भाई यार, को जान के तो मैं नहीं पाया यार, अच्छे अच्छे पड़ जाते हैं अभी यार, थोड़े दिन पहला यार है ना, ये जो
ਨਹੀਂ, ਮੇਰੇ ਬੱਚੇ ਦਾ ਕੀ ਬਣੂਗਾ ਜੇ ਉਹਨੂੰ ਕੁਝ ਹੋ ਗਿਆ ਫੇਰ?
ਕੁਛ ਨਹੀਂ ਹੁੰਦਾ ਯਾਰ ਬਾਈ।
ਐ ਕਿਵੇਂ ਕੁਝ ਨਹੀਂ ਹੁੰਦਾ ਯਾਰ? ਕਮਾਲ ਦੀ ਗੱਲ ਕੀ ਯਾਰ। ਮੈਂ ਤਾਂ ਬਈ ਥਾਣੇ ਚੱਲਿਆ ਗਾ ਵੀਰੇ, ਮੈਂ ਤਾਂ। ਵੀਰੇ, ਸੂਪ ਹਿਸਾਬ ਨਾਲ ਲਿਓ ਵੀਰੇ, ਸੂਪ ਨਾਲ ਮੱਕੜੀ ਲਿਕੜੀ ਆ ਸੂਪ ਚੋਂ।
ਓ ਯਾਰ, ਲਿਫਾਫੇ ਚ ਹੋਗੀ ਯਾਰ।
ਯਾਰ, ਉਹ ਬ੍ਰੈਡ ਤੇ ਸਾਰੇ ਸਾਈਡ ਤੇ ਪਵਾ।
ਚੱਲ ਰਹਿਣ ਦੇ, ਛੱਡ ਯਾਰ।
ਨਾ ਨਾ, ਮਾੜਾ ਜਲੂਸ ਨਿਕਲੇ ਦਾ ਫੇਸਬੁੱਕ ਤੇ ਪਾਵਾਂਗੇ ਮਾੜਾ ਜਿਹਾ ਯਾਰ।
ਉਹ ਵੀ ਪਾ ਦੇ ਯਾਰ, ਉਹ ਕੀ ਹੈ ਯਾਰ, ਮੈਂ ਤੁਹਾਡੀ ਇੰਨੀ ਇੱਜ਼ਤ ਕਰਦਾ, ਤੁਸੀਂ ਐਂ ਉਹ ਲਿਫਾਫੇ 'ਚ ਬਾਊ, ਲਿਫਾਫੇ ਖੁੱਲੇ ਪਏ।
ਚੱਲ ਰਹਿਣ ਦੇ, ਛੱਡ ਯਾਰ।
ਓ ਯਾਰ, ਜਵਾਕ ਦਾ ਉਲਟੀਆਂ ਲੱਗ ਰਹੀਆਂ ਜਵਾਕ ਨੂੰ ਯਾਰ।
ਆ ਜਾ ਮੱਖਣ, ਛੱਡ ਚੱਲ।